ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ ਵਿੱਚ। ਅੱਜ ਬਣਾਉਣ ਲੱਗੇ ਹਾਂ ਆਂਵਲੇ ਦੀ candy. ਜਿੱਦਾਂ ਸਰਦੀਆਂ ਦੇ ਸੀਜ਼ਨ ਚੱਲ ਰਿਹਾ ਹੈ ਤੇ ਮਾਰਕੀਟ ਵਿੱਚ ਬਹੁਤ ਵਧੀਆ ਆਂਵਲੇ ਆ ਰਹੇ ਹਨ ਤੇ ਤੁਸੀਂ ਇਹਨਾਂ ਨੂੰ ਸਟੋਰ ਕਰਕੇ ਰੱਖ ਸਕਦੇ ਹੋ, ਕਿਉਂਕਿ ਆਪਣੀ ਸਿਹਤ ਲਈ ਬਹੁਤ ਜ਼ਿਆਦਾ ਜ਼ਰੂਰੀ ਹਨ। ਤੇ ਸ਼ੁਰੂ ਕਰਦੇ ਹਾਂ ਆਪਾਂ ਆਂਵਲੇ ਦੀ candy. ਸਭ ਤੋਂ ਪਹਿਲਾਂ ਆਪਾਂ ਅੱਧਾ ਕਿਲੋ ਆਂਵਲੇ ਲੈ ਲੈਣੇ, ਤੁਸੀਂ ਆਪਦੇ ਹਿਸਾਬ ਨਾਲ ਘੱਟ ਵੱਧ ਲੈ ਸਕਦੇ ਹੋ। ਫਿਰ ਆਪਾਂ ਗਰਮ ਪਾਣੀ ਦੇ ਵਿੱਚ ਇਹਨਾਂ ਨੂੰ ਉਬਾਲਾ ਦੇ ਲਿਆ ਜੀ। ਇਹਨੂੰ ਥੋੜ੍ਹੀ ਦੇਰ ਬਾਅਦ ਹੀ ਇਹ ਆਪਣੇ ਆਂਵਲੇ ਦੇਖੋ ਸਾਰੇ ਪੱਕ ਗਏ ਨੇ। ਤੁਸੀਂ ਇਹਨਾਂ ਨੂੰ ਜ਼ਿਆਦਾ ਨਹੀਂ ਪਕਾਉਣਾ, ਸਿਰਫ ਇਹੀ ਧਿਆਨ ਰੱਖਣਾ ਹੈ ਕਿ ਆਹ ਜਦੋਂ ਇਹ ਫਟਣੇ ਸ਼ੁਰੂ ਹੋ ਜਾਣ ਤਾਂ ਤੁਸੀਂ ਗੈਸ ਬੰਦ ਕਰ ਦੇਣਾ ਹੈ। ਆਹ ਦੇਖੋ, ਸਾਰੇ ਕੱਟ ਲੱਗ ਗਏ ਨੇ ਤੇ ਸਮਝੋ ਕਿ ਆਪਣੇ ਆਂਵਲੇ ਆ ਜਿਹੜੇ ਉਹ ਪੱਕ ਗਏ ਨੇ ਤੇ ਇਹਨਾਂ ਨੂੰ ਆਪਾਂ ਪਾਣੀ ਤੋਂ ਬਾਹਰ ਕੱਢ ਲਵਾਂਗੇ। ਹੁਣ ਥੋੜ੍ਹੀ ਦੇਰ ਲਈ ਠੰਡਾ ਹੋਣ ਦੇਵਾਂਗੇ ਤੇ ਉਸ ਤੋਂ ਬਾਅਦ ਇਹਦੀਆਂ ਗਿਟਕਾਂ ਜਿਹੜੀਆਂ ਉਹ ਸਾਰੀਆਂ ਵਿੱਚੋਂ ਕੱਢ ਦੇਵਾਂਗੇ। ਆਹ ਦੇਖੋ, ਤੇ ਸਾਰੇ ਇਹਨਾਂ ਨੂੰ ਅਲੱਗ-ਅਲੱਗ ਕਰ ਲਵਾਂਗੇ, ਇਸ ਤਰ੍ਹਾਂ ਸਾਰਾ ਇੱਕ ਇੱਕ ਪੀਸ ਕਰ ਲਵਾਂਗੇ ਇਹਦਾ। ਹੁਣ ਇਹਦੇ ਵਿੱਚ ਆਪਾਂ ਡੇਢ ਕੱਪ ਦੇ ਕਰੀਬ ਖੰਡ ਪਾਤੀ ਹੈ। ਜਿੰਨੇ ਤੁਸੀਂ ਔਲੇ ਲਏ ਹਨ, ਤੁਸੀਂ ਉਨੀ ਹੀ ਇਹਦੇ ਵਿੱਚ ਖੰਡ ਪਾ ਸਕਦੇ ਹੋ, ਤਾਂ ਜੋ ਇਹ ਚੰਗੀ ਤਰ੍ਹਾਂ ਵਿੱਚ ਇਹਦੀ ਕੋਟਿੰਗ ਹੋ ਜਾਵੇ ਇਸ ਤਰ੍ਹਾਂ। ਤੇ ਇਸ ਇਹਨੂੰ ਆਪਾਂ ਦੋ ਦਿਨ ਲਈ ਇੱਦਾਂ ਹੀ ਢੱਕ ਕੇ ਛੱਡ ਦੇਵਾਂਗੇ, ਤਾਂ ਜੋ ਜਿਹੜੀ ਆਂਵਲੇ ਦੇ ਵਿੱਚ ਪਾਣੀ ਹੈ ਉਹ ਸਾਰੇ ਚੰਗੀ ਤਰ੍ਹਾਂ ਬਾਹਰ ਆ ਜਾਵੇ ਤੇ ਜਿਹੜੀ ਖੰਡ ਹੈ ਉਹ ਸਾਰੀ ਇਹਦੇ ਵਿੱਚ ਚਲੀ ਜਾਵੇ। ਆਹ ਦੇਖੋ, ਦੋ ਦਿਨ ਬਾਅਦ ਇੱਦਾਂ ਇਹ ਚਾਸ਼ਨੀ ਬਣ ਗਈ ਹੈ ਤੇ ਜਿਹੜਾ ਵਿੱਚੋਂ ਖੰਡ ਦਾ ਰਸਾ ਸੀਗਾ ਉਹ ਸਾਰਾ ਔਲਿਆਂ ਨੇ ਆਪਦੇ ਵਿੱਚ ਖਿੱਚ ਲਿਆ। ਆਹ ਦੇਖੋ, ਹੁਣ ਆਪਾਂ ਸਾਰੇ ਆਂਵਲੇ ਜਿਹੜੇ ਆਪਾਂ ਵਿੱਚੋਂ ਬਾਹਰ ਕੱਢ ਲਵਾਂਗੇ ਤੇ ਜਿਹੜਾ ਇਹਦਾ ਪਾਣੀ ਬਚੇਗਾ ਪਿੱਛੋਂ, ਤੁਸੀਂ ਇਹਨੂੰ ਜੂਸ ਦੇ ਤੌਰ 'ਤੇ ਵਰਤ ਸਕਦੇ ਹੋ ਤੇ ਕੋਈ ਮਠਿਆਈ ਵੀ ਬਣਾ ਸਕਦੇ ਹੋ। ਹੁਣ ਇਹ ਜਿਹੜੇ ਆਂਵਲੇ ਆਪਾਂ ਇਹਨਾਂ ਨੂੰ ਸੁਕਾਉਣਾ ਹੈ। ਤੁਸੀਂ ਸਾਰਿਆਂ ਨੂੰ ਇਸ ਤਰ੍ਹਾਂ ਕਿਸੇ ਕੱਪੜੇ 'ਤੇ ਖਿਲਾਰ ਕੇ, ਜਿੱਦਾਂ ਸਰਦੀਆਂ ਵਿੱਚ ਬਹੁਤ ਘੱਟ ਧੁੱਪ ਨਿਕਲਦੀ ਹੈ ਤਾਂ ਦੋ ਤਿੰਨ ਦਿਨ ਦੀ ਧੁੱਪ ਦਿਖਾ ਸਕਦੇ ਹੋ, ਜੇਕਰ ਧੁੱਪ ਤੇਜ਼ ਹੈ ਤਾਂ ਇੱਕ ਦਿਨ ਦੀ ਧੁੱਪ ਦਿਖਾਉਣੀ ਹੈ। ਤੇ ਇਸ ਤਰ੍ਹਾਂ ਆਪਣਾ ਇਹ ਰੈਡੀ ਹੋ ਜਾਣਗੇ। ਆ ਦੇਖੋ, ਇਹ ਜ਼ਿਆਦਾ ਕਰੜੇ ਵੀ ਨਹੀਂ ਤੇ ਜ਼ਿਆਦਾ ਨਰਮ ਨਹੀਂ। ਆ ਦੇਖੋ, ਸੁੱਕਣ ਤੋਂ ਬਾਅਦ ਇੱਦਾਂ ਹੋ ਜਾਣਗੇ। ਆਪਾਂ ਇੱਕ ਦਿਨ ਦੀ ਧੁੱਪ ਤੋਂ ਬਾਅਦ ਇਹਨਾਂ ਨੂੰ ਦੋ ਦਿਨ ਪੱਖੇ ਦੀ ਛਾਂ ਥੱਲੇ ਰੱਖਤਾ ਸੀਗਾ ਤੇ ਇਹ ਸਾਈਡਾਂ ਤੋਂ ਬਿਲਕੁਲ ਪੱਕ ਗਏ ਨੇ ਤੇ ਵਿੱਚੋਂ ਨਰਮ ਨੇ। ਹੁਣ ਆਪਾਂ ਨੂੰ ਸਟੋਰ ਕਰਨ ਲਈ ਜਿਹੜੀ ਖੰਡ ਦੇ ਪਾਊਡਰ ਹੈ ਜਿਹੜਾ, ਉਹਦੇ ਨਾਲ ਕੋਟਿੰਗ ਕਰ ਦੇਵਾਂਗੇ ਤਾਂ ਜੋ ਕਿਸੇ ਨਾਲ ਇਹ ਚਿਪਕਣ ਨਾ। ਤੇ ਇਸ ਤਰ੍ਹਾਂ ਇਹਨਾਂ ਨੂੰ ਤੁਸੀਂ ਸਟੋਰ ਕਰਕੇ ਕਾਫੀ ਟਾਈਮ ਲਈ ਰੱਖ ਸਕਦੇ ਹੋ। ਇਹ ਸਿਹਤ ਦਾ ਖਜ਼ਾਨਾ ਹੁੰਦੇ ਹਨ ਤੇ ਸਰਦੀਆਂ ਵਿੱਚ ਬਹੁਤ ਜ਼ਿਆਦਾ ਜ਼ਰੂਰੀ ਹਨ ਤੇ ਹਰ ਏਜ ਦਾ ਬੰਦਾ ਲੈ ਸਕਦਾ ਇਹਨਾਂ ਨੂੰ।